ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
ਅਮਰੀਕਾ ਦੇ ਗੈਰ ਪ੍ਰਵਾਸੀ H2B visa programme ਤਹਿਤ ਵੱਡਾ ਐਲਾਨ ਕੀਤਾ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਕਿਰਤ ਵਿਭਾਗ ਨੇ ਵਿੱਤੀ ਸਾਲ 2026 ਦੇ ਲਈ 64,716 ਵਾਧੂ H2B ਵੀਜ਼ੇ ਜਾਰੀ ਕਰਨ ਦਾ ਫੈਸਲਾ ਕੀਤਾ ਹੈ। ਇਹ ਐਲਾਨ 30 ਜਨਵਰੀ ਨੂੰ ਇੱਕ ਅਸਥਾਈ ਅੰਤਿਮ ਨਿਯਮ ਦੇ ਰੂਪ ਦੇ ਵਿੱਚ ਕੀਤਾ ਗਿਆ। ਇਹ ਵਾਧਾ ਇੱਕ ਸਮਾਂ ਸੀਮਤ ਕਾਨੂੰਨੀ ਅਧਿਕਾਰ ਦੇ ਅਧੀਨ ਹੈ, ਜੋ ਭਵਿੱਖ ਦੇ ਸਾਲਾਂ ਵਿੱਚ ਲਾਗੂ ਨਹੀਂ ਰਹੇਗਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਮਰੀਕਾ ਨੇ H2B ਵੀਜ਼ੇ ਦੇ ਵਿੱਚ ਵਾਧਾ ਕੀਤਾ ਹੋਵੇ। ਇਸ ਤੋਂ ਪਹਿਲਾਂ ਨਵੰਬਰ 2024 ਦੇ ਵਿੱਚ ਵੀ ਵਿੱਤੀ ਸਾਲ 2025 ਦੇ ਲਈ ਇੰਨੇ ਹੀ ਵਾਧੂ ਵੀਜ਼ੇ ਦਾ ਐਲਾਨ ਕੀਤਾ ਗਿਆ ਸੀ। H2B visa programme ਅਮਰੀਕੀ ਨਿਯੋਗਕਰਤਾਵਾਂ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਅਸਥਾਈ ਗੈਰ ਖੇਤੀਬਾੜੀ ਨੌਕਰੀਆਂ ਲਈ ਭਰਤੀ ਕਰਨ ਦੀ ਆਗਿਆ ਦਿੰਦਾ ਹੈ। ਇਸ ਵੀਜ਼ੇ ਤਹਿਤ ਇੱਕ ਵਿਅਕਤੀ ਵੱਧ ਤੋਂ ਵੱਧ 3 ਸਾਲਾਂ ਤੱਕ ਅਮਰੀਕਾ ਵਿੱਚ ਰਹਿ ਸਕਦਾ ਹੈ। 3 ਸਾਲ ਪੂਰੇ ਹੋਣ ਤੋਂ ਬਾਅਦ ਉਸ ਵਿਅਕਤੀ ਨੂੰ ਮੁੜ ਅਰਜ਼ੀ ਦੇਣ ਤੋਂ ਪਹਿਲਾਂ ਘੱਟੋ-ਘੱਟ 3 ਮਹੀਨੇ ਦੇ ਲਈ ਅਮਰੀਕਾ ਤੋਂ ਬਾਹਰ ਰਹਿਣਾ ਲਾਜ਼ਮੀ ਹੁੰਦਾ ਹੈ ਤੇ ਮੌਜੂਦਾ ਕਾਨੂੰਨ ਅਨੁਸਾਰ ਕਾਂਗਰਸ ਵੱਲੋਂ ਹਰ ਵਿੱਤੀ ਸਾਲ ਦੇ ਲਈ H2B visa ਦੀ ਸੀਮਾ 66,000 ਨਿਰਧਾਰਤ ਕੀਤੀ ਗਈ ਹੈ। ਇਸ ਦੇ ਵਿੱਚ 33,000 ਵੀਜ਼ੇ ਸਾਲ ਦੇ ਪਹਿਲੇ ਅੱਧ ਅਤੇ 33,000 ਦੂਜੇ ਅੱਧ ਦੇ ਲਈ ਰੱਖੇ ਜਾਂਦੇ ਨੇ। ਨਵਾਂ ਐਲਾਨ ਇਸ ਕਾਨੂੰਨੀ ਸੀਮਾ ਤੋਂ ਇਲਾਵਾ ਅਸਥਾਈ ਤੌਰ ਉੱਤੇ ਵਾਧੂ ਵੀਜ਼ੇ ਉਪਲਬਧ ਕਰਵਾਉਂਦਾ ਹੈ। ਇਹ ਵਾਧੂ ਵੀਜ਼ੇ ਸਿਰਫ ਉਹਨਾਂ ਅਮਰੀਕੀ ਕਾਰੋਬਾਰਾਂ ਦੇ ਲਈ ਹਨ ਜੋ ਇਹ ਸਾਬਤ ਕਰ ਸਕਦੇ ਨੇ ਜੇਕਰ ਉਹਨਾਂ ਨੂੰ ਲੋੜੀਂਦੇ H2B ਕਰਮਚਾਰੀ ਨਾ ਮਿਲੇ ਤਾਂ ਉਹਨਾਂ ਨੂੰ ਗੰਭੀਰ ਅਤੇ ਨਾ ਪੂਰਾ ਹੋਣ ਵਾਲਾ ਵਿੱਤੀ ਨੁਕਸਾਨ ਝੱਲਣਾ ਪਵੇਗਾ। 64,716 ਵਾਧੂ ਵੀਜ਼ੇ ਵਿੱਚੋਂ 46,226 ਵੀਜ਼ੇ ਸਿਰਫ ਵਾਪਸ ਆਉਣ ਵਾਲੇ ਕਾਮਿਆਂ ਦੇ ਲਈ ਰਾਖਵੇਂ ਨੇ। ਅਜਿਹੇ ਕਰਮਚਾਰੀ ਜਿਨ੍ਹਾਂ ਨੂੰ ਪਿਛਲੇ 3 ਵਿੱਤੀ ਸਾਲਾਂ ਵਿੱਚ ਪਹਿਲਾਂ ਹੀ H2B visa ਜਾਂ ਦਰਜਾ ਮਿਲ ਚੁੱਕਾ ਹੋਵੇ। ਬਾਕੀ 18,490 ਵੀਜ਼ੇ ਉਹਨਾਂ ਮਾਲਕਾਂ ਦੇ ਲਈ ਨੇ ਜਿਨ੍ਹਾਂ ਨੂੰ ਮਈ ਤੋਂ ਸਤੰਬਰ 2026 ਦਰਮਿਆਨ ਦੇਰ ਸੀਜ਼ਨ ਦੀ ਲੋੜ ਹੈ ਅਤੇ ਇਹਨਾਂ ਦੇ ਲਈ ਵਾਪਸ ਆਉਣ ਵਾਲਾ ਵਰਕਰ ਹੋਣਾ ਲਾਜ਼ਮੀ ਨਹੀਂ ਹੈ। ਵਾਧੂ ਵੀਜ਼ਿਆਂ ਨੂੰ ਤਿੰਨ ਵੱਖ-ਵੱਖ ਵੰਡਾਂ ਦੇ ਵਿੱਚ ਜਾਰੀ ਕੀਤਾ ਜਾਵੇਗਾ ਤਾਂ ਜੋ ਵੱਖ-ਵੱਖ ਤਰੀਕਾਂ ਉੱਤੇ ਕੰਮ ਸ਼ੁਰੂ ਕਰਨ ਵਾਲੇ ਮਾਲਕਾਂ ਨੂੰ ਸਹੂਲਤ ਮਿਲ ਸਕੇ। USCIS ਨੇ ਸਪਸ਼ਟ ਕੀਤਾ ਕਿ ਨਿਰਧਾਰਤ ਮਿਤੀਆਂ ਤੋਂ ਬਾਅਦ ਮਿਲਣ ਵਾਲੀਆਂ ਪਟੀਸ਼ਨਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ ਅਤੇ 1 ਅਕਤੂਬਰ 2026 ਤੋਂ ਪਹਿਲਾਂ ਮਨਜ਼ੂਰ ਨਾ ਹੋਈਆਂ ਅਰਜ਼ੀਆਂ ਆਪਣੇ ਆਪ ਰੱਦ ਮੰਨੀਆਂ ਜਾਣਗੀਆਂ। ਅਮਰੀਕੀ ਸਰਕਾਰ ਦਾ ਕਹਿਣਾ ਹੈ ਕਿ ਫੈਸਲਾ ਮਜ਼ਦੂਰ ਕਾਰਡ ਦੇ ਨਾਲ ਜੂਝ ਰਹੇ ਕਾਰੋਬਾਰਾਂ ਦੀ ਮਦਦ ਕਰਨ ਦੇ ਨਾਲ-ਨਾਲ ਅਮਰੀਕੀ ਕਰਮਚਾਰੀਆਂ ਦੇ ਹਿੱਤਾਂ ਅਤੇ H2B programme ਦੀ ਪਾਰਦਰਸ਼ਤਾ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਆ ਗਿਆ ਹੈ। ਅਮਰੀਕਾ ਦੇ ਗੈਰ ਪ੍ਰਵਾਸੀ H2B visa programme ਤਹਿਤ ਵੱਡਾ ਐਲਾਨ ਕੀਤਾ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਕਿਰਤ ਵਿਭਾਗ ਨੇ ਵਿੱਤੀ ਸਾਲ 2026 ਦੇ ਲਈ 64,716 ਵਾਧੂ H2B ਵੀਜ਼ੇ ਜਾਰੀ ਕਰਨ ਦਾ ਫੈਸਲਾ ਕੀਤਾ ਹੈ। ਇਹ ਐਲਾਨ 30 ਜਨਵਰੀ ਨੂੰ ਇੱਕ ਅਸਥਾਈ ਅੰਤਿਮ ਨਿਯਮ ਦੇ ਰੂਪ ਦੇ ਵਿੱਚ ਕੀਤਾ ਗਿਆ। ਇਹ ਵਾਧਾ ਇੱਕ ਸਮਾਂ ਸੀਮਤ ਕਾਨੂੰਨੀ ਅਧਿਕਾਰ ਦੇ ਅਧੀਨ ਹੈ, ਜੋ ਭਵਿੱਖ ਦੇ ਸਾਲਾਂ ਵਿੱਚ ਲਾਗੂ ਨਹੀਂ ਰਹੇਗਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਮਰੀਕਾ ਨੇ H2B ਵੀਜ਼ੇ ਦੇ ਵਿੱਚ ਵਾਧਾ ਕੀਤਾ ਹੋਵੇ। ਇਸ ਤੋਂ ਪਹਿਲਾਂ ਨਵੰਬਰ 2024 ਦੇ ਵਿੱਚ ਵੀ ਵਿੱਤੀ ਸਾਲ 2025 ਦੇ ਲਈ ਇੰਨੇ ਹੀ ਵਾਧੂ ਵੀਜ਼ੇ ਦਾ ਐਲਾਨ ਕੀਤਾ ਗਿਆ ਸੀ। H2B visa programme ਅਮਰੀਕੀ ਨਿਯੋਗਕਰਤਾਵਾਂ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਅਸਥਾਈ ਗੈਰ ਖੇਤੀਬਾੜੀ ਨੌਕਰੀਆਂ ਲਈ ਭਰਤੀ ਕਰਨ ਦੀ ਆਗਿਆ ਦਿੰਦਾ ਹੈ। ਇਸ ਵੀਜ਼ੇ ਤਹਿਤ ਇੱਕ ਵਿਅਕਤੀ ਵੱਧ ਤੋਂ ਵੱਧ 3 ਸਾਲਾਂ ਤੱਕ ਅਮਰੀਕਾ ਵਿੱਚ ਰਹਿ ਸਕਦਾ ਹੈ। 3 ਸਾਲ ਪੂਰੇ ਹੋਣ ਤੋਂ ਬਾਅਦ ਉਸ ਵਿਅਕਤੀ ਨੂੰ ਮੁੜ ਅਰਜ਼ੀ ਦੇਣ ਤੋਂ ਪਹਿਲਾਂ ਘੱਟੋ-ਘੱਟ 3 ਮਹੀਨੇ ਦੇ ਲਈ ਅਮਰੀਕਾ ਤੋਂ ਬਾਹਰ ਰਹਿਣਾ ਲਾਜ਼ਮੀ ਹੁੰਦਾ ਹੈ ਤੇ ਮੌਜੂਦਾ ਕਾਨੂੰਨ ਅਨੁਸਾਰ ਕਾਂਗਰਸ ਵੱਲੋਂ ਹਰ ਵਿੱਤੀ ਸਾਲ ਦੇ ਲਈ H2B visa ਦੀ ਸੀਮਾ 66,000 ਨਿਰਧਾਰਤ ਕੀਤੀ ਗਈ ਹੈ। ਇਸ ਦੇ ਵਿੱਚ 33,000 ਵੀਜ਼ੇ ਸਾਲ ਦੇ ਪਹਿਲੇ ਅੱਧ ਅਤੇ 33,000 ਦੂਜੇ ਅੱਧ ਦੇ ਲਈ ਰੱਖੇ ਜਾਂਦੇ ਨੇ। ਨਵਾਂ ਐਲਾਨ ਇਸ ਕਾਨੂੰਨੀ ਸੀਮਾ ਤੋਂ ਇਲਾਵਾ ਅਸਥਾਈ ਤੌਰ ਉੱਤੇ ਵਾਧੂ ਵੀਜ਼ੇ ਉਪਲਬਧ ਕਰਵਾਉਂਦਾ ਹੈ। ਇਹ ਵਾਧੂ ਵੀਜ਼ੇ ਸਿਰਫ ਉਹਨਾਂ ਅਮਰੀਕੀ ਕਾਰੋਬਾਰਾਂ ਦੇ ਲਈ ਹਨ ਜੋ ਇਹ ਸਾਬਤ ਕਰ ਸਕਦੇ ਨੇ ਜੇਕਰ ਉਹਨਾਂ ਨੂੰ ਲੋੜੀਂਦੇ H2B ਕਰਮਚਾਰੀ ਨਾ ਮਿਲੇ ਤਾਂ ਉਹਨਾਂ ਨੂੰ ਗੰਭੀਰ ਅਤੇ ਨਾ ਪੂਰਾ ਹੋਣ ਵਾਲਾ ਵਿੱਤੀ ਨੁਕਸਾਨ ਝੱਲਣਾ ਪਵੇਗਾ। 64,716 ਵਾਧੂ ਵੀਜ਼ੇ ਵਿੱਚੋਂ 46,226 ਵੀਜ਼ੇ ਸਿਰਫ ਵਾਪਸ ਆਉਣ ਵਾਲੇ ਕਾਮਿਆਂ ਦੇ ਲਈ ਰਾਖਵੇਂ ਨੇ। ਅਜਿਹੇ ਕਰਮਚਾਰੀ ਜਿਨ੍ਹਾਂ ਨੂੰ ਪਿਛਲੇ 3 ਵਿੱਤੀ ਸਾਲਾਂ ਵਿੱਚ ਪਹਿਲਾਂ ਹੀ H2B visa ਜਾਂ ਦਰਜਾ ਮਿਲ ਚੁੱਕਾ ਹੋਵੇ। ਬਾਕੀ 18,490 ਵੀਜ਼ੇ ਉਹਨਾਂ ਮਾਲਕਾਂ ਦੇ ਲਈ ਨੇ ਜਿਨ੍ਹਾਂ ਨੂੰ ਮਈ ਤੋਂ ਸਤੰਬਰ 2026 ਦਰਮਿਆਨ ਦੇਰ ਸੀਜ਼ਨ ਦੀ ਲੋੜ ਹੈ ਅਤੇ ਇਹਨਾਂ ਦੇ ਲਈ ਵਾਪਸ ਆਉਣ ਵਾਲਾ ਵਰਕਰ ਹੋਣਾ ਲਾਜ਼ਮੀ ਨਹੀਂ ਹੈ। ਵਾਧੂ ਵੀਜ਼ਿਆਂ ਨੂੰ ਤਿੰਨ ਵੱਖ-ਵੱਖ ਵੰਡਾਂ ਦੇ ਵਿੱਚ ਜਾਰੀ ਕੀਤਾ ਜਾਵੇਗਾ ਤਾਂ ਜੋ ਵੱਖ-ਵੱਖ ਤਰੀਕਾਂ ਉੱਤੇ ਕੰਮ ਸ਼ੁਰੂ ਕਰਨ ਵਾਲੇ ਮਾਲਕਾਂ ਨੂੰ ਸਹੂਲਤ ਮਿਲ ਸਕੇ। USCIS ਨੇ ਸਪਸ਼ਟ ਕੀਤਾ ਕਿ ਨਿਰਧਾਰਤ ਮਿਤੀਆਂ ਤੋਂ ਬਾਅਦ ਮਿਲਣ ਵਾਲੀਆਂ ਪਟੀਸ਼ਨਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ ਅਤੇ 1 ਅਕਤੂਬਰ 2026 ਤੋਂ ਪਹਿਲਾਂ ਮਨਜ਼ੂਰ ਨਾ ਹੋਈਆਂ ਅਰਜ਼ੀਆਂ ਆਪਣੇ ਆਪ ਰੱਦ ਮੰਨੀਆਂ ਜਾਣਗੀਆਂ। ਅਮਰੀਕੀ ਸਰਕਾਰ ਦਾ ਕਹਿਣਾ ਹੈ ਕਿ ਫੈਸਲਾ ਮਜ਼ਦੂਰ ਘਾਟ ਦੇ ਨਾਲ ਜੂਝ ਰਹੇ ਕਾਰੋਬਾਰਾਂ ਦੀ ਮਦਦ ਕਰਨ ਦੇ ਨਾਲ-ਨਾਲ ਅਮਰੀਕੀ ਕਰਮਚਾਰੀਆਂ ਦੇ ਹਿੱਤਾਂ ਅਤੇ H2B programme ਦੀ ਪਾਰਦਰਸ਼ਤਾ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਆ ਗਿਆ ਹੈ। ਅਮਰੀਕਾ ਦੇ ਗੈਰ ਪ੍ਰਵਾਸੀ H2B visa programme ਤਹਿਤ ਵੱਡਾ ਐਲਾਨ ਕੀਤਾ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਕਿਰਤ ਵਿਭਾਗ ਨੇ ਵਿੱਤੀ ਸਾਲ 2026 ਦੇ ਲਈ 64,716 ਵਾਧੂ H2B ਵੀਜ਼ੇ ਜਾਰੀ ਕਰਨ ਦਾ ਫੈਸਲਾ ਕੀਤਾ ਹੈ। ਇਹ ਐਲਾਨ 30 ਜਨਵਰੀ ਨੂੰ ਇੱਕ ਅਸਥਾਈ ਅੰਤਿਮ ਨਿਯਮ ਦੇ ਰੂਪ ਦੇ ਵਿੱਚ ਕੀਤਾ ਗਿਆ। ਇਹ ਵਾਧਾ ਇੱਕ ਸਮਾਂ ਸੀਮਤ ਕਾਨੂੰਨੀ ਅਧਿਕਾਰ ਦੇ ਅਧੀਨ ਹੈ ਜੋ ਭਵਿੱਖ ਦੇ ਸਾਲਾਂ ਵਿੱਚ ਲਾਗੂ ਨਹੀਂ ਰਹੇਗਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਮਰੀਕਾ ਨੇ H2B ਵੀਜ਼ੇ ਦੇ ਵਿੱਚ ਵਾਧਾ ਕੀਤਾ ਹੋਵੇ। ਇਸ ਤੋਂ ਪਹਿਲਾਂ ਨਵੰਬਰ 2024 ਦੇ ਵਿੱਚ ਵੀ ਵਿੱਤੀ ਸਾਲ 2025 ਦੇ ਲਈ ਇੰਨੇ ਹੀ ਵਾਧੂ ਵੀਜ਼ੇ ਦਾ ਐਲਾਨ ਕੀਤਾ ਗਿਆ ਸੀ। H2B visa programme ਅਮਰੀਕੀ ਨਿਯੋਗਕਰਤਾਵਾਂ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਅਸਥਾਈ ਗੈਰ ਖੇਤੀਬਾੜੀ ਨੌਕਰੀਆਂ ਲਈ ਭਰਤੀ ਕਰਨ ਦੀ ਆਗਿਆ ਦਿੰਦਾ ਹੈ। ਇਸ ਵੀਜ਼ੇ ਤਹਿਤ ਇੱਕ ਵਿਅਕਤੀ ਵੱਧ ਤੋਂ ਵੱਧ 3 ਸਾਲਾਂ ਤੱਕ ਅਮਰੀਕਾ ਵਿੱਚ ਰਹਿ ਸਕਦਾ ਹੈ। 3 ਸਾਲ ਪੂਰੇ ਹੋਣ ਤੋਂ ਬਾਅਦ ਉਸ ਵਿਅਕਤੀ ਨੂੰ ਮੁੜ ਅਰਜ਼ੀ ਦੇਣ ਤੋਂ ਪਹਿਲਾਂ ਘੱਟੋ-ਘੱਟ 3 ਮਹੀਨੇ ਦੇ ਲਈ ਅਮਰੀਕਾ ਤੋਂ ਬਾਹਰ ਰਹਿਣਾ ਲਾਜ਼ਮੀ ਹੁੰਦਾ ਹੈ ਤੇ ਮੌਜੂਦਾ ਕਾਨੂੰਨ ਅਨੁਸਾਰ ਕਾਂਗਰਸ ਵੱਲੋਂ ਹਰ ਵਿੱਤੀ ਸਾਲ ਦੇ ਲਈ H2B visa ਦੀ ਸੀਮਾ 66,000 ਨਿਰਧਾਰਤ ਕੀਤੀ ਗਈ ਹੈ। ਇਸ ਦੇ ਵਿੱਚ 33,000 ਵੀਜ਼ੇ ਸਾਲ ਦੇ ਪਹਿਲੇ ਅੱਧ ਅਤੇ 33,000 ਦੂਜੇ ਅੱਧ ਦੇ ਲਈ ਰੱਖੇ ਜਾਂਦੇ ਨੇ। ਨਵਾਂ ਐਲਾਨ ਇਸ ਕਾਨੂੰਨੀ ਸੀਮਾ ਤੋਂ ਇਲਾਵਾ ਅਸਥਾਈ ਤੌਰ ਉੱਤੇ ਵਾਧੂ ਵੀਜ਼ੇ ਉਪਲਬਧ ਕਰਵਾਉਂਦਾ ਹੈ। ਇਹ ਵਾਧੂ ਵੀਜ਼ੇ ਸਿਰਫ ਉਹਨਾਂ ਅਮਰੀਕੀ ਕਾਰੋਬਾਰਾਂ ਦੇ ਲਈ ਹਨ ਜੋ ਇਹ ਸਾਬਤ ਕਰ ਸਕਦੇ ਨੇ ਜੇਕਰ ਉਹਨਾਂ ਨੂੰ ਲੋੜੀਂਦੇ H2B ਕਰਮਚਾਰੀ ਨਾ ਮਿਲੇ ਤਾਂ ਉਹਨਾਂ ਨੂੰ ਗੰਭੀਰ ਅਤੇ ਨਾ ਪੂਰਾ ਹੋਣ ਵਾਲਾ ਵਿੱਤੀ ਨੁਕਸਾਨ ਝੱਲਣਾ ਪਵੇਗਾ। 64,716 ਵਾਧੂ ਵੀਜ਼ੇ ਵਿੱਚੋਂ 46,226 ਵੀਜ਼ੇ ਸਿਰਫ ਵਾਪਸ ਆਉਣ ਵਾਲੇ ਕਾਮਿਆਂ ਦੇ ਲਈ ਰਾਖਵੇਂ ਨੇ, ਅਜਿਹੇ ਕਰਮਚਾਰੀ ਜਿਨ੍ਹਾਂ ਨੂੰ ਪਿਛਲੇ 3 ਵਿੱਤੀ ਸਾਲਾਂ ਵਿੱਚ ਪਹਿਲਾਂ ਹੀ H2B visa ਜਾਂ ਦਰਜਾ ਮਿਲ ਚੁੱਕਾ ਹੋਵੇ। ਬਾਕੀ 18,490 ਵੀਜ਼ੇ ਉਹਨਾਂ ਮਾਲਕਾਂ ਦੇ ਲਈ ਨੇ ਜਿਨ੍ਹਾਂ ਨੂੰ ਮਈ ਤੋਂ ਸਤੰਬਰ 2026 ਦਰਮਿਆਨ ਦੇਰ ਸੀਜ਼ਨ ਦੀ ਲੋੜ ਹੈ ਅਤੇ ਇਹਨਾਂ ਦੇ ਲਈ ਵਾਪਸ ਆਉਣ ਵਾਲਾ ਵਰਕਰ ਹੋਣਾ ਲਾਜ਼ਮੀ ਨਹੀਂ ਹੈ। ਵਾਧੂ ਵੀਜ਼ਿਆਂ ਨੂੰ ਤਿੰਨ ਵੱਖ-ਵੱਖ ਵੰਡਾਂ ਦੇ ਵਿੱਚ ਜਾਰੀ ਕੀਤਾ ਜਾਵੇਗਾ ਤਾਂ ਜੋ ਵੱਖ-ਵੱਖ ਤਰੀਕਾਂ ਉੱਤੇ ਕੰਮ ਸ਼ੁਰੂ ਕਰਨ ਵਾਲੇ ਮਾਲਕਾਂ ਨੂੰ ਸਹੂਲਤ ਮਿਲ ਸਕੇ। USCIS ਨੇ ਸਪਸ਼ਟ ਕੀਤਾ ਕਿ ਨਿਰਧਾਰਤ ਮਿਤੀਆਂ ਤੋਂ ਬਾਅਦ ਮਿਲਣ ਵਾਲੀਆਂ ਪਟੀਸ਼ਨਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ ਅਤੇ 1 ਅਕਤੂਬਰ 2026 ਤੋਂ ਪਹਿਲਾਂ ਮਨਜ਼ੂਰ ਨਾ ਹੋਈਆਂ ਅਰਜ਼ੀਆਂ ਆਪਣੇ ਆਪ ਰੱਦ ਮੰਨੀਆਂ ਜਾਣਗੀਆਂ। ਅਮਰੀਕੀ ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਮਜ਼ਦੂਰ ਘਾਟ ਦੇ ਨਾਲ ਜੂਝ ਰਹੇ ਕਾਰੋਬਾਰਾਂ ਦੀ ਮਦਦ ਕਰਨ ਦੇ ਨਾਲ-ਨਾਲ ਅਮਰੀਕੀ ਕਰਮਚਾਰੀਆਂ ਦੇ ਹਿੱਤਾਂ ਅਤੇ H2B programme ਦੀ ਪਾਰਦਰਸ਼ਤਾ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਆ ਗਿਆ ਹੈ। ਅਮਰੀਕਾ ਦੇ ਗੈਰ ਪ੍ਰਵਾਸੀ H2B visa programme ਤਹਿਤ ਵੱਡਾ ਐਲਾਨ ਕੀਤਾ ਹੈ। ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਅਤੇ ਕਿਰਤ ਵਿਭਾਗ ਨੇ ਵਿੱਤੀ ਸਾਲ 2026 ਦੇ ਲਈ 64,716 ਵਾਧੂ H2B ਵੀਜ਼ੇ ਜਾਰੀ ਕਰਨ ਦਾ ਫੈਸਲਾ ਕੀਤਾ ਹੈ। ਇਹ ਐਲਾਨ 30 ਜਨਵਰੀ ਨੂੰ ਇੱਕ ਅਸਥਾਈ ਅੰਤਿਮ ਨਿਯਮ ਦੇ ਰੂਪ ਦੇ ਵਿੱਚ ਕੀਤਾ ਗਿਆ। ਇਹ ਵਾਧਾ ਇੱਕ ਸਮਾਂ ਸੀਮਤ ਕਾਨੂੰਨੀ ਅਧਿਕਾਰ ਦੇ ਅਧੀਨ ਹੈ ਜੋ ਭਵਿੱਖ ਦੇ ਸਾਲਾਂ ਵਿੱਚ ਲਾਗੂ ਨਹੀਂ ਰਹੇਗਾ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਅਮਰੀਕਾ ਨੇ H2B ਵੀਜ਼ੇ ਦੇ ਵਿੱਚ ਵਾਧਾ ਕੀਤਾ ਹੋਵੇ। ਇਸ ਤੋਂ ਪਹਿਲਾਂ ਨਵੰਬਰ 2024 ਦੇ ਵਿੱਚ ਵੀ ਵਿੱਤੀ ਸਾਲ 2025 ਦੇ ਲਈ ਇੰਨੇ ਹੀ ਵਾਧੂ ਵੀਜ਼ੇ ਦਾ ਐਲਾਨ ਕੀਤਾ ਗਿਆ ਸੀ। H2B visa programme ਅਮਰੀਕੀ ਨਿਯੋਗਕਰਤਾਵਾਂ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਅਸਥਾਈ ਗੈਰ ਖੇਤੀਬਾੜੀ ਨੌਕਰੀਆਂ ਲਈ ਭਰਤੀ ਕਰਨ ਦੀ ਆਗਿਆ ਦਿੰਦਾ ਹੈ। ਇਸ ਵੀਜ਼ੇ ਤਹਿਤ ਇੱਕ ਵਿਅਕਤੀ ਵੱਧ ਤੋਂ ਵੱਧ 3 ਸਾਲਾਂ ਤੱਕ ਅਮਰੀਕਾ ਵਿੱਚ ਰਹਿ ਸਕਦਾ ਹੈ। 3 ਸਾਲ ਪੂਰੇ ਹੋਣ ਤੋਂ ਬਾਅਦ ਉਸ ਵਿਅਕਤੀ ਨੂੰ ਮੁੜ ਅਰਜ਼ੀ ਦੇਣ ਤੋਂ ਪਹਿਲਾਂ ਘੱਟੋ-ਘੱਟ 3 ਮਹੀਨੇ ਦੇ ਲਈ ਅਮਰੀਕਾ ਤੋਂ ਬਾਹਰ ਰਹਿਣਾ ਲਾਜ਼ਮੀ ਹੁੰਦਾ ਹੈ ਤੇ ਮੌਜੂਦਾ ਕਾਨੂੰਨ ਅਨੁਸਾਰ ਕਾਂਗਰਸ ਵੱਲੋਂ ਹਰ ਵਿੱਤੀ ਸਾਲ ਦੇ ਲਈ H2B visa ਦੀ ਸੀਮਾ 66,000 ਨਿਰਧਾਰਤ ਕੀਤੀ ਗਈ ਹੈ। ਇਸ ਦੇ ਵਿੱਚ 33,000 ਵੀਜ਼ੇ ਸਾਲ ਦੇ ਪਹਿਲੇ ਅੱਧ ਅਤੇ 33,000 ਦੂਜੇ ਅੱਧ ਦੇ ਲਈ ਰੱਖੇ ਜਾਂਦੇ ਨੇ। ਨਵਾਂ ਐਲਾਨ।